ਭਗਵਾਨ ਵਾਲਮੀਕ ਆਸ਼ਰਮ ਧੂਣਾ ਸਾਹਿਬ ਟਰੱਸਟ ਦੇ ਸੰਤ ਮਲਕੀਤ ਨਾਥ ਜੀ ਮਹਾਰਾਜ ਵੱਲੋਂ ਬਾਬਾ ਲਕਸ਼ਮਣ ਸਿੰਘ ਬੱਬੂ ਜੀ ਨੂੰ ਉਪ ਪ੍ਰਧਾਨ ਵਜੋਂ ਨਿਯੁਕਤ ਕੀਤਾ ਗਿਆ। ਬਾਬਾ ਲਕਸ਼ਮਣ ਜੀ ਵੱਲੋਂ ਗੱਦੀ ਨਸ਼ੀਨ ਸੰਤ ਮਲਕੀਤ ਨਾਥ ਜੀ ਮਹਾਰਾਜ ਗੁਰੂ ਧਾਰਨਾ ਕੀਤੀ ਗਈ ਅਤੇ ਸੰਤ ਮਲਕੀਤ ਨਾਥ ਜੀ ਨੇ ਆਪਣੇ ਚੇਲੇ ਨੂੰ ਪਗੜੀ ਨਾਲ ਨਿਵਾਜਿਆ। AV Punjab News ਦੀ ਖਾਸ ਰਿਪੋਰਟ।
ਜੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਬਾਬਾ ਮਲਕੀਤ ਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਗਿਆਨਨਾਥ ਜੀ ਮਹਾਰਾਜ।
ਨੂੰ ਵੀ ਲੈ ਲਓ ਨਾ। ਆਓ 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 ਇੱਧਰ ਮਹਾਰਾਜ ਤੋਂ ਪਿੱਠ ਨਾ ਕਰੋ ਉਧਰ। ਆਓ ਜੀ। ਇੱਕ ਮਿੰਟ ਜੀ ਤੇ।
ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ ਅਮਰ ਹੈ।
ਹਰ ਹਰ ਵਾਲਮੀਕੀ। ਅੱਜ ਜੋ ਧੂਣਾ ਸਾਹਿਬ ਟਰਸਟ ਦਾ ਜਿਹੜਾ ਕਿ ਉਹ ਵਾਧਾ ਕੀਤਾ ਗਿਆ, ਪਿੰਡ ਇੱਬਣ ਕਲਾਂ ਬਾਬਾ ਬੱਬੂ ਜੀ ਨੂੰ ਜਿਹੜੀ ਉਹ ਪਾਵਨ ਵਾਲਮੀਕ ਤੀਰਥ ਵੱਲੋਂ ਕਾਰ ਸੇਵਾ ਜਿਹੜੀ ਉਹ ਸੇਵਾ ਦੇ ਵਿੱਚ ਸ਼ਾਮਲ ਕੀਤਾ ਗਿਆ। ਉਹਨਾਂ ਨੂੰ ਹੁਕਮ ਲਾਇਆ ਗਿਆ ਕਿ ਆਪਣੇ ਪਾਵਨ ਵਾਲਮੀਕ ਤੀਰਥ ਦੀ ਤਨ ਮਨ ਧਨ ਦੇ ਨਾਲ ਸੇਵਾ ਕਰਨੀ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਪਾਵਨ ਵਾਲਮੀਕੀ ਤੀਰਥ ਭਗਵਾਨ ਵਾਲਮੀਕਿ ਆਸ਼ਰਮ ਧੂਣਾ ਸਾਹਿਬ ਟਰਸਟ ਵੱਲੋਂ ਹੋਰ ਵਾਧਾ ਕੀਤਾ ਗਿਆ, ਹੋਰ ਮਜ਼ਬੂਤ ਕਰਨ ਦੇ ਵਾਸਤੇ ਬੱਬੂ ਲਛਮਣ ਸਿੰਘ ਜੀ ਨੂੰ, ਜੋ ਇੱਬਣ ਕਲਾਂ ਦੇ ਰਹਿਣ ਵਾਲੇ ਹਨ, ਟਰਸਟ ਦੇ ਵਿੱਚ ਅਸੀਂ ਅਹੁਦੇਦਾਰ ਬਣਾਇਆ, ਜਿਸ ਤੋਂ ਆਸ ਰੱਖਦੇ ਹਾਂ ਕਿ ਲਛਮਣ ਸਿੰਘ ਬੱਬੂ ਜੀ ਤਨ ਮਨ ਧਨ ਦੇ ਨਾਲ ਟਰਸਟ ਦੀ ਸੇਵਾ ਕਰਨਗੇ, ਮਜ਼ਬੂਤ ਕਰਨਗੇ, ਦੇਸ਼ ਤੇ ਕੌਮ ਦੀ ਸੇਵਾ ਦੇ ਵਿੱਚ ਹੋਰ ਵਧੋਤਰੀ ਕਰਨਗੇ। ਜੋ ਕਾਰ ਸੇਵਾ ਦੀ ਰਨਿੰਗ ਸ਼ੁਰੂ ਹੋਣ ਵਾਲੀ ਹੈ, ਉਹਦੇ ਵਿੱਚ ਸਾਨੂੰ ਬਲ ਮਿਲੇਗਾ, ਹੋਰ ਸਹਿਯੋਗ ਮਿਲੇਗਾ, ਭਗਵਾਨ ਵਾਲਮੀਕਿ ਮਹਾਰਾਜ ਦੀ ਪੈਰੋਕਾਰਾਂ ਦੀ ਗਿਣਤੀ ਵਧੇਗੀ। ਉਹਦੇ ਨਾਲ ਨਾਲ ਇੱਕ ਪੰਜਾਬ ਲੈਵਲ ਦੀ ਮੀਟਿੰਗ ਸਤਾਰਾਂ ਅਕਤੂਬਰ ਨੂੰ ਪਾਵਨ ਵਾਲਮੀਕੀ ਤੀਰਥ ਵਿੱਚ ਰੱਖਾਂਗੇ ਕਿ ਜਿਹਦੇ ਨਾਲ ਸਾਰੇ ਪੰਜਾਬ ਦੇ ਜਿਹੜੇ ਮਸਲੇ ਇੱਥੇ ਦੇ ਉਲਝੇ ਹੋਏ ਆ, ਉਹਨਾਂ ਨੂੰ ਹੱਲ ਕੀਤਾ ਜਾਵੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਜਿਹੜਾ ਮਹਾਰਾਜ ਜੀ ਇੱਥੇ ਪਹੁੰਚੇ,
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਸੰਤ ਮਲਕੀਤ ਨਾਥ ਜੀ ਨੇ ਸੇਵਾ ਲਾਈ ਆ ਜੀ, ਅਸੀਂ ਤੇ ਇਸ ਚੀਜ਼ ਦੇ ਕਾਬਲ ਨਹੀਂ ਜੋ ਉਹਨਾਂ ਸੇਵਾ ਦੇ ਦਿੱਤੀ ਆ ਜੀ। ਮਨੋਂ ਤਨੋਂ ਹੋ ਕੇ ਮਹਾਰਾਜ ਸੰਗਤ ਦੀ ਸੇਵਾ ਕਰਨ ਦਾ ਬਲ ਬਖਸ਼ਣ, ਮਾਲਕ ਆਪ ਕਰਨ ਵਾਲੇ ਆ ਜੀ। ਸਾਨੂੰ ਤਾਂ ਜੈਦ ਉਹਨਾਂ ਦੇ ਦਿੱਤਾ ਹੈ ਜੀ ਉਹਨਾਂ, ਅਸੀਂ ਉਹਦੀ ਮਨੋਂ ਤਨੋਂ ਹੋ ਕੇ ਸੇਵਾ ਕਰਾਂਗੇ ਜੀ।
ਜਿਹੜੇ ਪਾਵਨ ਪਾਵਨ ਵਾਲਮੀਕੀ ਦੇ ਹੋਰ ਜਿਹੜੇ ਕਾਰ ਵਿਹਾਰ ਆ ਜਾਂ ਸੰਤ ਸਮਾਜ ਦੇ ਆ, ਕਿਸ ਤਰ੍ਹਾਂ ਆਉਣ ਵਾਲੇ ਸਮੇਂ ਤੁਹਾਡੇ ਵੱਲੋਂ ਕੀਤੇ ਜਾਣਗੇ?
ਵੇਖੋ ਜੀ, ਜੋ ਵੀ ਕਰਨ ਵਾਲਾ ਤਾਂ ਪਰਮੇਸ਼ਰ ਆਪ ਆ ਜੀ। ਜੋ ਵੀ ਇਹਨਾਂ ਦੀ ਮਾਲਕਾਂ ਦੀ ਰਜ਼ਾ ਹੋਊਗੀ, ਅਸੀਂ ਤਾਂ ਇਹਨਾਂ ਦੇ ਰ- ਰਜ਼ਾ ਦੇ ਵਿੱਚ ਰਾਜ਼ੀ ਰਵਾਂਗੇ ਜੀ। ਜਿੱਦਾਂ ਇਹ ਸਾਨੂੰ ਕਹਿਣਗੇ ਜੀ, ਹੁਕਮ ਲਾਉਣਗੇ, ਉੱਦਾਂ ਅਸੀਂ ਕਰਾਂਗੇ ਜੀ ਸੇਵਾ। ਆਪਣੀ ਵੱਲੋਂ ਕੋਈ ਵੀ ਵੀ ਘੱਟ ਵੱਧ ਨਹੀਂ ਹੋਊਗੀ, ਆਪਾਂ ਤਨੋਂ ਮਨੋਂ ਹੋ ਕੇ ਸੇਵਾ ਕਰਾਂਗੇ ਜੀ ਭਗਵਾਨ ਵਾਲਮੀਕ ਦੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਅਸ਼ੋਕ ਮਲਹੋਤਰਾ, ਰਾਸ਼ਟਰੀ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਸਾਡੀ ਟਰਸਟ ਦੇ ਵਿੱਚ ਇੱਕ ਬਹੁਤ ਵੱਡਾ ਵਾਧਾ ਹੋਇਆ ਹੈ। ਅੱਜ ਸਾਡੇ ਨਾਲ ਲਕਸ਼ਮਣ ਸਿੰਘ ਜੀ ਉਰਫ ਬੱਬੂ ਸ਼ਾਹ ਜੀ, ਬਾਬਾ ਜੀ, ਜਿਨ੍ਹਾਂ ਨੇ ਅੱਜ ਬਾਬਾ ਆਪ ਸਾਡੇ ਸੰਤ ਮਲਕੀਤ ਨਾਥ ਜੀ ਕੋ ਨਾਮਦਾਨ ਲਿਆ ਹੈ, ਤੋ ਧੂਣਾ ਸਾਹਿਬ ਟਰਸਟ ਦੇ ਨਾਲ ਜੁੜੇ ਨੇ। ਇਹ ਬਹੁਤ ਵੱਡਾ ਵਾਧਾ ਵਾ ਸਾਡੇ ਵਾਸਤੇ ਤੇ ਬਹੁਤ ਖੁਸ਼ੀ ਹੋਈ ਕਿ ਸੰਤ ਮਹਾਰਾਜ ਬਾਬਾ ਬੱਬੂ ਸ਼ਾਹ ਜੀ ਸਾਡੇ ਨਾਲ ਜੁੜੇ ਨੇ ਆਪਣੀ ਪੂਰੀ ਸਾਧ ਸੰਗਤ ਦੇ ਨਾਲ। ਤੋ ਇੱਕ ਵੱਡਾ ਹੁੰਗਾਰਾ ਆ ਸਾਡੇ ਵਾਸਤੇ। ਤੋ ਮੈਂ ਸਾਰੀ ਜਿੰਨੀ ਵੀ ਸਾਡੀ ਆਲਰੇਡੀ ਸਾਡੇ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਤਾਰਾਂ ਤਰੀਕ ਨੂੰ ਪੰਜਾਬ ਲੈਵਲ ਦੇ ਉੱਤੇ ਇੱਕ ਬਹੁਤ ਵੱਡੀ ਮੀਟਿੰਗ ਕਰਨ ਜਾ ਰਹੇ ਹਾਂ, ਜਿਹੜੀ ਕਿ ਸਾਡੇ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦੇ ਪ੍ਰਗਟ ਉਤਸਵ ਦੇ ਬਾਰੇ 'ਚ ਹੋ ਰਹੀ ਹੈ। ਤੋ ਸਾਰੇ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਵੇ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਤਾਰਾਂ ਤਰੀਕ ਨੂੰ ਸਵੇਰੇ ਦਸ ਵਜੇ ਵਾਲਮੀਕੀ ਤੀਰਥ ਧੂਣਾ ਸਾਹਿਬ ਪਹੁੰਚ ਕੇ ਤੋਂ ਆਪਣੀਆਂ ਹਾਜ਼ਰੀਆਂ ਲਵਾਉਣ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਬੱਬੂ ਜੀ ਨੂੰ ਜਿਹੜਾ ਅੱਜ ਅਹੁਦਾ ਦੇ ਕੇ ਜਿਹੜਾ ਵਾ ਉਹ ਨਵਾਜਿਆ ਗਿਆ,
ਇਹਨਾਂ ਨੂੰ ਅਸੀਂ ਨਵਾਜ਼ਿਆ ਹੈ ਜੀ ਵਾਈਸ ਪ੍ਰੈਜ਼ੀਡੈਂਟ ਆਫ ਪੰਜਾਬ।
ਪੂਰੇ ਪੰਜਾਬ ਦੇ ਵਿੱਚ ਇਹ ਪ੍ਰਧਾਨਗੀ ਕਰਨਗੇ ਜੀ। ਸਾਡੇ ਪੰਜਾਬ ਪ੍ਰਧਾਨ ਜਿਹੜੇ ਨੇ ਉਹ ਆਲਰੇਡੀ ਲੁਧਿਆਣੇ ਤੋਂ ਨੇ, ਤੋ ਇਹ ਉਹਨਾਂ ਦੀ ਰਾਈਟ ਆਰਮ, ਸੱਜੀ ਬਾਂਹ ਬਣ ਕੇ ਉਹਨਾਂ ਦੇ ਨਾਲ ਚੱਲਣਗੇ। ਤੋ ਸਾਨੂੰ ਪੂਰੀਆਂ ਉਮੀਦਾਂ ਨੇ ਕਿ ਜਿਹੜਾ ਇਹਨਾਂ ਨੂੰ ਆਪਾਂ ਜਿਹੜੇ ਅਹੁਦੇ ਨਾਲ ਨਿਵਾਸਿਆ ਹੈ, ਪੂਰੇ ਖਰੇ ਉਤਰਨਗੇ। ਮਲਹੋਤਰਾ, ਰਾਸ਼ਟਰੀ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਸਾਡੀ ਟਰਸਟ ਦੇ ਵਿੱਚ ਇੱਕ ਬਹੁਤ ਵੱਡਾ ਵਾਧਾ ਹੋਇਆ ਹੈ। ਅੱਜ ਸਾਡੇ ਨਾਲ ਲਕਸ਼ਮਣ ਸਿੰਘ ਜੀ ਉਰਫ ਬੱਬੂ ਸ਼ਾਹ ਜੀ, ਬਾਬਾ ਜੀ, ਜਿਨ੍ਹਾਂ ਨੇ ਅੱਜ ਬਾਬਾ ਆਪ ਸਾਡੇ ਸੰਤ ਮਲਕੀਤ ਨਾਥ ਜੀ ਕੋ ਨਾਮਦਾਨ ਲਿਆ ਹੈ, ਤੋ ਧੂਣਾ ਸਾਹਿਬ ਟਰਸਟ ਦੇ ਨਾਲ ਜੁੜੇ ਨੇ। ਇਹ ਬਹੁਤ ਵੱਡਾ ਵਾਧਾ ਵਾ ਸਾਡੇ ਵਾਸਤੇ ਤੇ ਬਹੁਤ ਖੁਸ਼ੀ ਹੋਈ ਕਿ ਸੰਤ ਮਹਾਰਾਜ ਬਾਬਾ ਬੱਬੂ ਸ਼ਾਹ ਜੀ ਸਾਡੇ ਨਾਲ ਜੁੜੇ ਨੇ ਆਪਣੀ ਪੂਰੀ ਸਾਧ ਸੰਗਤ ਦੇ ਨਾਲ। ਤੋ ਇੱਕ ਵੱਡਾ ਹੁੰਗਾਰਾ ਆ ਸਾਡੇ ਵਾਸਤੇ। ਤੋ ਮੈਂ ਸਾਰੀ ਜਿੰਨੀ ਵੀ ਸਾਡੀ ਆਲਰੇਡੀ ਸਾਡੇ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਤਾਰਾਂ ਤਰੀਕ ਨੂੰ ਪੰਜਾਬ ਲੈਵਲ ਦੇ ਉੱਤੇ ਇੱਕ ਬਹੁਤ ਵੱਡੀ ਮੀਟਿੰਗ ਕਰਨ ਜਾ ਰਹੇ ਹਾਂ, ਜਿਹੜੀ ਕਿ ਸਾਡੇ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦੇ ਪ੍ਰਗਟ ਉਤਸਵ ਦੇ ਬਾਰੇ 'ਚ ਹੋ ਰਹੀ ਹੈ। ਤੋ ਸਾਰੇ ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾਵੇ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਤਾਰਾਂ ਤਰੀਕ ਨੂੰ ਸਵੇਰੇ ਦਸ ਵਜੇ ਵਾਲਮੀਕੀ ਤੀਰਥ ਧੂਣਾ ਸਾਹਿਬ ਪਹੁੰਚ ਕੇ ਤੋਂ ਆਪਣੀਆਂ ਹਾਜ਼ਰੀਆਂ ਲਵਾਉਣ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਬੱਬੂ ਜੀ ਨੂੰ ਜਿਹੜਾ ਅੱਜ ਅਹੁਦਾ ਦੇ ਕੇ ਜਿਹੜਾ ਵਾ ਉਹ ਨਵਾਜਿਆ ਗਿਆ।
ਇਹਨਾਂ ਨੂੰ ਅਸੀਂ ਨਵਾਜ਼ਿਆ ਹੈ ਜੀ ਵਾਈਸ ਪ੍ਰੈਜ਼ੀਡੈਂਟ ਆਫ ਪੰਜਾਬ। ਪੂਰੇ ਪੰਜਾਬ ਦੇ ਵਿੱਚ ਇਹ ਪ੍ਰਧਾਨਗੀ ਕਰਨਗੇ ਜੀ। ਸਾਡੇ ਪੰਜਾਬ ਪ੍ਰਧਾਨ ਜਿਹੜੇ ਨੇ ਉਹ ਆਲਰੇਡੀ ਲੁਧਿਆਣੇ ਤੋਂ ਨੇ, ਤੋ ਇਹ ਉਹਨਾਂ ਦੀ ਰਾਈਟ ਆਰਮ, ਸੱਜੀ ਬਾਂਹ ਬਣ ਕੇ ਉਹਨਾਂ ਦੇ ਨਾਲ ਚੱਲਣਗੇ। ਤੋ ਸਾਨੂੰ ਪੂਰੀਆਂ ਉਮੀਦਾਂ ਨੇ ਕਿ ਜਿਹੜਾ ਇਹਨਾਂ ਨੂੰ ਆਪਾਂ ਜਿਹੜੇ ਅਹੁਦੇ ਨਾਲ ਨਿਵਾਸਿਆ ਹੈ, ਪੂਰੇ ਖਰੇ ਉਤਰਨਗੇ।